ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਪੰਜਾਬ ਰਾਜ ਚੋਣ ਕਮਿਸ਼ਨ ਨੇ ਪੰਚਾਇਤੀ ਚੋਣਾਂ ਨੂੰ ਲੈ ਕੇ ਤਿਆਰੀਆਂ ਆਰੰਭ ਦਿੱਤੀਆਂ ਨੇ। ਚੋਣ ਨਿਸ਼ਾਨਾਂ ਦੀ ਇੱਕ ਸੂਚੀ ਜਾਰੀ ਹੋਈ ਹੈ, ਜਿਹਦੇ ਮੁਤਾਬਕ ਪੰਚਾਂ ਤੇ ਸਰਪੰਚਾਂ ਨੂੰ ਚੋਣ ਨਿਸ਼ਾਨ ਅਲਾਟ ਕੀਤੇ ਜਾਣਗੇ। ਦੱਸ ਦਈਏ ਕਿ ਇੱਕ ਨਵਾਂ ਜਿਹੜਾ ਸੋਧ ਬਿੱਲ ਪਾਸ ਕੀਤਾ ਗਿਆ ਸੀਗਾ, ਜਿਹਦੇ ਤਹਿਤ ਪੰਚਾਇਤੀ ਰਾਜ ਐਕਟ ਦੇ ਵਿੱਚ ਸੋਧ ਕੀਤੀ ਗਈ ਹੈ ਤੇ ਕੋਈ ਵੀ ਉਮੀਦਵਾਰ ਪਾਰਟੀ ਦੇ ਚੋਣ ਨਿਸ਼ਾਨ ਦੇ ਉੱਤੇ ਚੋਣ ਨਹੀਂ ਲੜੇਗਾ, ਇਹ ਫੈਸਲਾ ਕੀਤਾ ਗਿਆ ਸੀ। ਤਾਂ ਇਸੇ ਦੇ ਤਹਿਤ ਹੁਣ ਉਮੀਦਵਾਰਾਂ ਨੂੰ ਜਿਹੜੇ ਪੰਚ ਖੜੇ ਹੋਣਗੇ, ਸਰਪੰਚ ਖੜੇ ਹੋਣਗੇ, ਵੱਖੋ ਵੱਖਰੇ ਚੋਣ ਨਿਸ਼ਾਨ ਅਲਾਟ ਕੀਤੇ ਜਾਣਗੇ, ਜਿਹਦੀ ਸੂਚੀ ਕਾਫੀ ਲੰਮੀ ਹੈ। ਉਹਦੇ ਵਿੱਚੋਂ ਕੁਝ ਕੁ ਤੁਹਾਨੂੰ ਚੋਣ ਨਿਸ਼ਾਨ ਜ਼ਰੂਰ ਦੱਸਾਂਗੇ। ਕਿਹੜੇ ਉਮੀਦਵਾਰ ਦੇ ਹਿੱਸੇ ਕਿਹੜਾ ਚੋਣ ਨਿਸ਼ਾਨ ਆਉਂਦਾ ਹੈ, ਬਾਅਦ ਦੀ ਗੱਲ ਹੈ। ਤੇ ਕਈ ਵਾਰ ਇਹ ਵੀ ਹੁੰਦਾ ਹੈ ਕਿ ਇਹਨਾਂ ਨੂੰ ਚੁਣਨ ਦੀ ਵੀ ਇਜਾਜ਼ਤ ਹੁੰਦੀ ਹੈ ਕਿ ਤੁਸੀਂ ਕਿਹੜਾ ਚੋਣ ਨਿਸ਼ਾਨ ਲੈਣਾ ਚਾਹੁੰਦੇ ਹੋ, ਕੁਝ ਆਪਸ਼ਨਸ ਵੀ ਹੁੰਦੀਆਂ ਨੇ। ਇਸੇ ਦੇ ਚੱਲਦਿਆਂ ਜਿਹੜੇ ਸਰਪੰਚ ਨੇ ਉਹਨਾਂ ਵਾਸਤੇ 38 ਤੇ ਪੰਚਾਂ ਦੀ ਚੋਣ ਵਾਸਤੇ 70 ਚੋਣ ਨਿਸ਼ਾਨ ਜਾਰੀ ਕੀਤੇ ਗਏ ਨੇ। ਇਹਦੇ ਵਾਸਤੇ ਜਿਹੜੇ ਜ਼ਿਲ੍ਹਿਆਂ ਨਾਲ ਸੰਬੰਧਿਤ ਚੋਣ ਅਧਿਕਾਰੀ ਨੇ ਉਹਨਾਂ ਨੂੰ ਹਦਾਇਤਾਂ ਵੀ ਜਾਰੀ ਕਰ ਦਿੱਤੀਆਂ ਗਈਆਂ ਨੇ ਕਿ ਤੁਸੀਂ ਹੁਣ ਤਿਆਰੀਆਂ ਆਰੰਭ ਕਰ ਦਿਓ। ਮੋਟੇ-ਮੋਟੇ ਚੋਣ ਨਿਸ਼ਾਨ ਤੁਹਾਨੂੰ ਦੱਸ ਦਿੰਨੇ ਆ। ਜੇਕਰ ਆਪਾਂ ਗੱਲ ਕਰੀਏ ਸਰਪੰਚਾਂ ਦੀ ਚੋਣ ਵਾਸਤੇ, ਤਾਂ ਸਰਪੰਚਾਂ ਦੇ ਵਾਸਤੇ ਚੋਣ ਨਿਸ਼ਾਨ ਬਾਲਟੀ, ਚੂੜੀਆਂ, ਚਿੜੀ ਬੱਲਾ, ਸੀਸੀਟੀਵੀ ਕੈਮਰਾ, ਚੱਕੀ, ਕੰਘਾ ਤੇ ਇਸ ਤੋਂ ਇਲਾਵਾ ਅੰਗੂਰ, ਹੈੱਡਫੋਨ, ਖੁਰਪਾ, ਲੈਪਟਾਪ ਤੇ letter box, lighter, lunch box, mike, mixie, ਨਹੁੰ ਕਟਰ, ਹਾਰ, ਗਲੇ ਦੀ ਟਾਈ, ਪੈਨ ਡਰਾਈਵ, ਘੜਾ, ਪੈਨ ਸਟੈਂਡ, ਪੰਜਾਬੀ ਜੁੱਤੀ ਆਦਿ ਨੇ ਜਿਹੜੇ ਉਹ ਅਲਾਟ ਕੀਤੇ ਜਾਣਗੇ। ਇਹਨਾਂ ਦੇ ਵਿੱਚੋਂ ਹੀ ਇੱਕ ਚੋਣ ਨਿਸ਼ਾਨ ਸਰਪੰਚਾਂ ਨੂੰ ਮਿਲੇਗਾ। ਵੈਸੇ ਇੱਕ ਖਾਸ ਗੱਲ ਇਹ ਹੈ ਕਿ ਜਿਵੇਂ ਜਿਵੇਂ ਅਸੀਂ ਆਧੁਨਿਕਤਾ ਦੇ ਵੱਲ ਵਧ ਰਹੇ ਹਾਂ, ਜਿਵੇਂ ਜਿਵੇਂ ਸਾਰਾ ਕੁਝ ਐਡਵਾਂਸ ਹੋ ਰਿਹਾ ਹੈ, ਉਵੇਂ ਹੀ ਚੋਣ ਨਿਸ਼ਾਨ ਵੀ ਸਮੇਂ ਦੇ ਮੁਤਾਬਕ ਬਦਲਦੇ ਹੋਏ ਨਜ਼ਰ ਆ ਰਹੇ ਨੇ। ਪਹਿਲਾਂ ਮੰਜਾ ਵਗੈਰਾ ਹੁੰਦਾ ਸੀਗਾ ਚੋਣ ਨਿਸ਼ਾਨ, ਤੇ ਹੁਣ ਖਾਸ ਕਰ ਲੈਪਟਾਪ ਦੀ ਐਂਟਰੀ ਹੋ ਗਈ ਹੈ, ਪੈਨ ਡਰਾਈਵ ਵੀ ਚੋਣ ਨਿਸ਼ਾਨ ਆ ਗਿਆ ਹੈ। ਇਸ ਤੋਂ ਇਲਾਵਾ ਮਿਕਸੀ ਚੋਣ ਨਿਸ਼ਾਨ ਆ ਗਿਆ, ਯਾਨੀ ਕਿ ਜਿਹੜੇ ਇਲੈਕਟ੍ਰਿਕ ਜਾਂ ਫਿਰ ਕੰਪਿਊਟਰ ਦੇ ਨਾਲ ਜੁੜੇ ਹੋਏ ਗੈਜਟ ਨੇ ਉਹ ਵੀ ਚੋਣ ਨਿਸ਼ਾਨਾਂ ਦੇ ਵਿੱਚ ਆ ਗਏ ਨੇ। ਹੈੱਡਫੋਨ ਵੀ ਚੋਣ ਨਿਸ਼ਾਨ ਆ ਗਿਆ, ਕਿਉਂਕਿ ਅਕਸਰ ਤੁਸੀਂ ਹੈੱਡਫੋਨ ਕੰਨਾਂ ਦੇ ਵਿੱਚ ਲੱਗੇ ਹੋਏ ਸਭ ਦੇ ਦੇਖਦੇ ਹੋ, ਏਅਰਫੋਨ ਲੱਗੇ ਹੋਏ ਦੇਖਦੇ ਹੋ, ਤਾਂ ਇਹ ਵੀ ਹੁਣ ਚੋਣ ਨਿਸ਼ਾਨ ਦੇ ਵਿੱਚ ਆ ਚੁੱਕੇ ਨੇ ਕਿ ਜਿਹੜੀ ਚੀਜ਼ ਲੋਕਾਂ ਨੂੰ ਇੱਕ ਅਟਰੈਕਟ ਕਰਦੀ ਹੈ ਉਹ ਚੋਣ ਨਿਸ਼ਾਨ ਅਲਾਟ ਕੀਤੇ ਜਾਣੇ ਨੇ। ਤੇ ਦੂਜੇ ਪਾਸੇ ਗੱਲ ਕੀਤੀ ਜਾਵੇ ਪੰਚਾਂ ਦੀ, ਤਾਂ ਪੰਚਾਂ ਵਾਸਤੇ ਸੇਬ, ਬੱਲੇਬਾਜ਼, ਕੰਪਿਊਟਰ ਮਾਊਸ, ਕਾਰ, ਕੇਕ। ਲਓ ਜੀ, ਕੇਕ ਵੀ ਆ ਗਿਆ ਹੈ। ਇਹ ਚੋਣ ਨਿਸ਼ਾਨ ਕਿਸੇ ਵੀ ਪੰਚ ਨੂੰ ਮਿਲ ਸਕਦਾ ਹੈ, ਕੇਕ ਦਾ ਚੋਣ ਨਿਸ਼ਾਨ। ਇਸ ਤੋਂ ਇਲਾਵਾ ਡੰਬਲਸ ਹੋ ਗਏ, ਜਿਮ ਦਾ ਰੁਝਾਨ ਚੱਲ ਰਿਹਾ ਹੈ, ਡਰਿਲ ਮਸ਼ੀਨ ਹੋ ਗਈ, ਮਿੱਟੀ ਦਾ ਦੀਵਾ, ਬਿਜਲੀ ਦਾ ਖੰਭਾ, ਕੰਨਾਂ ਦੀਆਂ ਵਾਲੀਆਂ, ਬੰਸਰੀ, ਫੁੱਟਬਾਲ, ਕੀਪ, ਹਰੀ ਮਿਰਚ, ਗੈਸ ਸਿਲੰਡਰ, ਗੈਸ ਚੁੱਲ੍ਹਾ ਤੇ ਹੈਲਮਟ, ਇੱਕ ਹਾਰਮੋਨੀਅਮ ਤੇ ਹਾਕੀ ਤੇ ਬਾਲ ਸਣੇ ਕਈ ਚੋਣ ਨਿਸ਼ਾਨ ਨੇ ਜਿਹੜੇ 70 ਦੇ ਕਰੀਬ ਉਹ ਪੰਚਾਂ ਨੂੰ ਅਲਾਟ ਕੀਤੇ ਜਾਣਗੇ। ਦੱਸ ਦਈਏ ਕਿ ਪਿਛਲੇ ਲੰਮੇ ਸਮੇਂ ਤੋਂ ਪੰਚਾਇਤੀ ਚੋਣਾਂ ਉਡੀਕੀਆਂ ਜਾ ਰਹੀਆਂ ਨੇ ਪੰਜਾਬ ਦੇ ਵਿੱਚ। ਮਾਮਲਾ ਕੋਰਟ ਤੱਕ ਵੀ ਪਹੁੰਚ ਗਿਆ, ਜਿਸ ਤੋਂ ਬਾਅਦ ਦੇ ਵਿੱਚ ਕਈ ਸੁਣਵਾਈਆਂ ਹੋਈਆਂ ਤੇ ਹੁਣ ਆਖਰਕਾਰ ਸੰਭਾਵਨਾ ਇਹ ਬਣੀ ਹੈ ਕਿ 20 ਅਕਤੂਬਰ ਤੋਂ ਪਹਿਲਾਂ ਪਹਿਲਾਂ ਇਹ ਚੋਣਾਂ ਕਰਵਾ ਲਈਆਂ ਜਾਣਗੀਆਂ। ਤੇ ਜਿਸ ਤਰ੍ਹਾਂ ਦੇ ਨਾਲ ਇਹਨਾਂ ਚੋਣ ਨਿਸ਼ਾਨਾਂ ਦੀ ਸੂਚੀ ਜਾਰੀ ਕੀਤੀ ਗਈ ਹੈ, ਉਹਦੇ ਮੁਤਾਬਕ ਲੱਗਦਾ ਹੈ ਕਿ ਗੰਭੀਰਤਾ ਦੇ ਨਾਲ ਇਸ ਮੁੱਦੇ ਨੂੰ ਲੈਂਦਿਆਂ ਹੁਣ ਪੂਰਾ ਉਭਾਰਿਆ ਜਾਏਗਾ ਤੇ ਜਿਹੜੀਆਂ ਚੋਣਾਂ ਨੇ ਉਹ ਹੋਣਗੀਆਂ। ਤੇ ਇਹ ਜਿਹੜੇ ਚੋਣ ਨਿਸ਼ਾਨ ਨੇ ਇਹ ਜ਼ਿਲ੍ਹਾ ਪ੍ਰੀਸ਼ਦਾਂ, ਬਲਾਕ ਸਮਤੀਆਂ, ਗ੍ਰਾਮ ਪੰਚਾਇਤਾਂ ਵਾਸਤੇ ਨੇ। ਇਹਨਾਂ ਦੇ ਵਿੱਚੋਂ ਜਿਹੜੇ ਉਮੀਦਵਾਰ ਖੜੇ ਹੋਣਗੇ ਉਹਨਾਂ ਨੂੰ ਇਹ ਚੋਣ ਨਿਸ਼ਾਨ ਅਲਾਟ ਕੀਤੇ ਜਾਣਗੇ। ਵਿਰੋਧੀ ਵੀ ਕਾਫੀ ਜ਼ੋਰ ਲਗਾ ਰਹੇ ਸੀਗੇ ਕਿ ਪੰਚਾਇਤੀ ਚੋਣਾਂ ਕਰਵਾਈਆਂ ਜਾਣ। ਪੰਚਾਇਤਾਂ ਸਮੇਂ ਤੋਂ ਪਹਿਲਾਂ ਭੰਗ ਵੀ ਕਰ ਦਿੱਤੀਆਂ ਗਈਆਂ ਸੀ ਮਾਨ ਸਰਕਾਰ ਵੱਲੋਂ, ਪਰ ਉਹ ਫੈਸਲਾ ਵਾਪਸ ਲੈਣਾ ਪਿਆ, ਵਿਰੋਧ ਕਾਫੀ ਹੋ ਗਿਆ ਸੀ। ਤੇ ਹੁਣ ਵੀ ਸਮਾਂ ਜਿਹੜਾ ਪੰਚਾਇਤਾਂ ਦਾ ਹੈ ਉਹ ਕਾਫੀ ਬੀਤ ਚੁੱਕਿਆ ਹੈ ਤੇ ਤਕਰੀਬਨ ਹੁਣ ਤੁਸੀਂ ਦੇਖੋ ਸਾਲ ਦੇ ਨੇੜੇ ਲੱਗਣ ਵਾਲਾ ਹੈ ਤੇ ਹੁਣ ਇਹ ਪੰਚਾਇਤੀ ਚੋਣਾਂ ਹੋਣ ਜਾ ਰਹੀਆਂ ਨੇ। ਇਹਨਾਂ ਵਾਸਤੇ ਚੋਣ ਨਿਸ਼ਾਨਾਂ ਦੀ ਜਿਹੜੀ ਸੂਚੀ ਆ ਉਹ ਪੰਜਾਬ ਰਾਜ ਚੋਣ ਕਮਿਸ਼ਨ ਵੱਲੋਂ ਜਾਰੀ ਕਰ ਦਿੱਤੀ ਗਈ ਹੈ। ਕਿਹਦੇ ਹਿੱਸੇ ਕਿਹੜਾ ਚੋਣ ਨਿਸ਼ਾਨ ਆਉਂਦਾ ਹੈ, ਕਿਹੜਾ ਉਮੀਦਵਾਰ ਜਿੱਤਦਾ ਹੈ, ਕਿਹੜਾ ਹਾਰਦਾ ਹੈ, ਇਹ ਤਾਂ VOTING ਤੋਂ ਬਾਅਦ ਹੀ ਪਤਾ ਲੱਗੇਗਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।